ਲਗਭਗ 62 ਸਾਲ ਦੀ ਉਮਰ ਹੈ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ। ਜਦੋਂ ਇਕ ਪੰਡਿਤ ਨੇ ਆ ਕੇ ਇਹ ਗੱਲ ਆਖੀ ਸੀ ਕਿ ਬਾਬਾ ਤੂੰ ਅਜੇ ਤੱਕ ਨਿਗੁਰਾ ਹੈ ਤੇ ਮੈਂ ਨਿਗੁਰੇ ਦੇ ਹੱਥ ਤੋਂ ਜਲ ਪਾਣੀ ਪ੍ਰਸ਼ਾਦਾ ਪਾਣੀ ਛਕਿਆ। ਸਾਰੀ ਰਾਤ ਨੀਂਦ ਨਹੀਂ ਆਈ ਜੀ ਬਾਬਾ ਅਮਰਦਾਸ ਜੀ ਨੂੰ 62 ਸਾਲ ਦੀ ਉਮਰ ਵਿੱਚ ਕਿ ਮੈਂ ਅਜੇ ਤੱਕ ਨਿਗੁਰਾ, ਮੈਂ ਗੁਰੂ ਧਾਰਨ ਕੋਈ ਨਹੀਂ ਕੀਤਾ। ਹੁਣ ਖਿਆਲ ਕਰਿਓ, ਸਾਡੀ ਉਮਰ ਤੇ 70-70 ਸਾਲ ਹੋ ਗਈ ਜੀ, ਸਾਡੀ 50 ਸਾਲ ਉਮਰ ਹੈ, 60 ਸਾਲ ਉਮਰ ਹੈ, ਸਾਨੂੰ ਪਤਾ ਵੀ ਹੈ ਕਿ ਅਸੀਂ ਅਜੇ ਤੱਕ ਨਿਗੁਰੇ ਹਾਂ, ਗੁਰੂ ਧਾਰਨ ਨਹੀਂ ਕੀਤਾ। ਪਤਾ ਹੀ ਨਹੀਂ ਕਿਵੇਂ ਨੀਂਦ ਆ ਜਾਂਦੀ ਹੈ। ਹੁਣ ਬਾਬਾ ਅਮਰਦਾਸ ਜੀ ਨੂੰ ਸਾਰੀ ਰਾਤ ਨੀਂਦ ਨਹੀਂ ਆਈ। ਸਵੇਰ ਹੋ ਕੇ, ਸਵੇਰ ਸਮੇਂ ਬੀਬੀ ਅਮਰੋ ਜੀ ਦੇ ਕੋਲੋਂ ਜਦੋਂ ਬਾਣੀ ਸੁਣੀ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਦੀਦਾਰ ਕਰਕੇ ਗੁਰੂ ਧਾਰਨ ਕੀਤਾ। ਪਿਆਰ ਵਾਲਿਓ, ਗੁਰੂ ਧਾਰਨ ਲਗਭਗ 62 ਸਾਲ ਦੀ ਉਮਰ ਹੈ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ। ਜਦੋਂ ਇਕ ਪੰਡਿਤ ਨੇ ਆ ਕੇ ਇਹ ਗੱਲ ਆਖੀ ਸੀ ਕਿ ਬਾਬਾ ਤੂੰ ਅਜੇ ਤੱਕ ਨਿਗੁਰਾ ਹੈ ਤੇ ਮੈਂ ਨਿਗੁਰੇ ਦੇ ਹੱਥ ਤੋਂ ਜਲ ਪਾਣੀ ਪ੍ਰਸ਼ਾਦਾ ਪਾਣੀ ਛਕਿਆ। ਸਾਰੀ ਰਾਤ ਨੀਂਦ ਨਹੀਂ ਆਈ ਜੀ ਬਾਬਾ ਅਮਰਦਾਸ ਜੀ ਨੂੰ 62 ਸਾਲ ਦੀ ਉਮਰ ਵਿੱਚ ਕਿ ਮੈਂ ਅਜੇ ਤੱਕ ਨਿਗੁਰਾ, ਮੈਂ ਗੁਰੂ ਧਾਰਨ ਕੋਈ ਨਹੀਂ ਕੀਤਾ। ਹੁਣ ਖਿਆਲ ਕਰਿਓ, ਸਾਡੀ ਉਮਰ ਤੇ 70-70 ਸਾਲ ਹੋ ਗਈ ਜੀ, ਸਾਡੀ 50 ਸਾਲ ਉਮਰ ਹੈ, 60 ਸਾਲ ਉਮਰ ਹੈ, ਸਾਨੂੰ ਪਤਾ ਵੀ ਹੈ ਕਿ ਅਸੀਂ ਅਜੇ ਤੱਕ ਨਿਗੁਰੇ ਹਾਂ, ਗੁਰੂ ਧਾਰਨ ਨਹੀਂ ਕੀਤਾ। ਪਤਾ ਹੀ ਨਹੀਂ ਕਿਵੇਂ ਨੀਂਦ ਆ ਜਾਂਦੀ ਹੈ। ਹੁਣ ਬਾਬਾ ਅਮਰਦਾਸ ਜੀ ਨੂੰ ਸਾਰੀ ਰਾਤ ਨੀਂਦ ਨਹੀਂ ਆਈ। ਸਵੇਰ ਹੋ ਕੇ, ਸਵੇਰ ਸਮੇਂ ਬੀਬੀ ਅਮਰੋ ਜੀ ਦੇ ਕੋਲੋਂ ਜਦੋਂ ਬਾਣੀ ਸੁਣੀ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਦੀਦਾਰ ਕਰਕੇ ਗੁਰੂ ਧਾਰਨ ਕੀਤਾ। ਪਿਆਰ ਵਾਲਿਓ, ਗੁਰੂ ਧਾਰਨ।